ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ Punjab Police Constable ਦੀ ਭਰਤੀ 2024 ਦੇ ਵਿੱਚ ਜਿਹੜਾ ਫਿਜ਼ੀਕਲ ਟ੍ਰਾਇਲ ਆ ਉਸ ਦੇ ਬਾਰੇ। ਤਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਥੋੜੇ ਹੀ ਹੁਣ ਐਗਜ਼ਾਮ ਦੇ ਦਿਨ ਆ ਜਿਹੜੇ ਰਹਿ ਚੁੱਕੇ ਨੇ, ਤੇ ਜਿਹੜੇ ਬੱਚਿਆਂ ਦੇ ਵੀ ਪੇਪਰ ਹੋ ਚੁੱਕੇ ਨੇ ਉਹਨਾਂ ਦਾ ਹੁਣ ਅੱਗੇ ਨੈਕਸਟ ਕੀ ਕਾਰਵਾਈ ਆ ਤੇ ਕਦੋਂ ਹੁਣ ਤੁਹਾਡੇ ਫਿਜ਼ੀਕਲ ਟ੍ਰਾਇਲ ਹੋਣੇ ਨੇ, ਠੀਕ ਹੈ, ਤੇ ਕਦੋਂ ਤੱਕ ਇਹਦਾ ਤੁਹਾਡਾ ਰਿਜ਼ਲਟ ਆ ਜਾਣਾ ਹੈ, ਕੀ ਸਾਰਾ ਕੁਝ ਆ, ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਉਹ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਤੇ ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਤਾਂ ਤੁਸੀਂ ਪ੍ਰੀਤਮ ਫਿੱਟ ਆਰਮੀ ਅਕੈਡਮੀ ਚੈਨਲ ਦੇਖ ਰਹੇ ਹੋ, ਜਿਹਨੂੰ ਕਿ ਪੰਜਾਬ ਪੁਲਿਸ ਦੀ ਫੈਕਟਰੀ ਕਿਹਾ ਜਾਂਦਾ ਹੈ, ਠੀਕ ਹੈ। ਤੇ ਤੁਹਾਨੂੰ ਆਪਾਂ ਸਾਰੀ ਜਿਹੜੀ ਪੰਜਾਬ ਪੁਲਿਸ ਬਾਰੇ ਨੌਲੇਜ ਆ ਉਹ ਦਿੰਦੇ ਹਾਂ ਇਸ ਚੀਜ਼ ਨੂੰ ਲੈ ਕੇ। ਤੇ ਅੱਜ ਆਪਾਂ ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ ਕਿ ਤੁਹਾਨੂੰ ਕਿਵੇਂ ਪਤਾ ਲੱਗਿਆ ਤੁਹਾਡਾ ਰਿਜ਼ਲਟ ਵਧੀਆ ਹੋਇਆ ਨਹੀਂ। ਜਿਵੇਂ ਕਿ ਹੁਣ ਪੇਪਰ ਸਾਰਾ ਚੱਲ ਰਿਹਾ, ਠੀਕ ਹੈ, ਪੇਪਰ ਵਧੀਆ ਆ ਰਿਹਾ ਇਸ ਵਾਰ, ਤੇ ਇਸ ਵਾਰ ਬੱਚਿਆਂ ਦੀ ਕੰਪਲੇਂਟ ਆ ਜਿਹੜੀ ਬਿਲਕੁਲ ਨਾ ਦੇ ਬਰਾਬਰ ਆ, ਠੀਕ ਹੈ। ਤੇ ਵਧੀਆ ਸਾਰਿਆਂ ਦੇ ਐਗਜ਼ਾਮ ਜਾ ਰਹੇ ਨੇ, ਸਾਰੇ ਬੱਚਿਆਂ ਦਾ ਰਿਵਿਊ ਜਿਹੜਾ ਵਧੀਆ ਹੀ ਆ ਰਿਹਾ ਕਿ ਇਸ ਵਾਰ ਐਗਜ਼ਾਮ ਦੇ ਵਿੱਚ ਉਹਨਾਂ ਨੇ ਕੋਈ ਆਊਟ ਆਫ ਸਿਲੇਬਸ ਕੁਐਸਚਨ ਨਹੀਂ ਪਾਇਆ, ਸਾਰਾ ਕੁਝ ਇਦਾਂ ਹਨਾ। ਤੇ ਇੱਕ ਮਿੰਟ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਹੀ ਦੋਸਤੋ ਤੁਹਾਡੇ ਜਿਹੜੇ ਐਗਜ਼ਾਮ ਆ ਜਿਹੜੇ ਖਤਮ ਹੋ ਜਾਂਦੇ ਨੇ 14-15 ਅਗਸਤ ਨੂੰ ਜੋ ਵੀ ਹੈ ਨਾ ਸਾਰਾ, ਤਾਂ ਉਸ ਤੋਂ ਬਾਅਦ ਤੁਹਾਡੀ ਆਨਸਰ ਕੀ ਜਾਰੀ ਕਰ ਦਿੱਤੀ ਜਾਣੀ ਆ, ਜਿਹਤੋਂ ਕਿ ਤੁਹਾਨੂੰ ਸਾਰਾ ਪਤਾ ਲੱਗ ਜਾਣਾ ਕਿ ਤੁਹਾਡੇ ਕਿੰਨੇ ਨੰਬਰ ਬਣਦੇ ਨੇ, ਠੀਕ ਹੈ। ਤੇ ਉਸ ਦੇ ਵਿੱਚ ਤੁਸੀਂ ਆਪਣੀ ਉਹਦੇ ਅਕੋਰਡਿੰਗ ਜਿਹੜੀ ਤਿਆਰੀ ਹੈ ਜਿਹੜੀ ਸ਼ੁਰੂ ਕਰ ਸਕਦੇ ਹੋ। ਫਿਜ਼ੀਕਲ ਫਿਟਨੈਸ ਦਾ ਮੈਂ ਵਾਰ-ਵਾਰ ਕਹਿਣਾ ਦੇਣਾ ਚਾਹੁੰਦਾ ਕਿ ਨੁਕਸਾਨ ਕੋਈ ਵੀ ਨਹੀਂ ਹੈ, 1% ਵੀ ਨੁਕਸਾਨ ਨਹੀਂ ਹੈਗਾ। ਬਟ ਜੇ ਨਹੀਂ ਕਰੋਗੇ ਤਿਆਰੀ ਤਾਂ ਨੁਕਸਾਨ ਇੰਨਾ ਕਿ ਤੁਹਾਡਾ ਪੂਰਾ ਸਾਲ ਜੋ ਮਿਹਨਤ ਕੀਤੀ ਤੇ ਪੇਪਰ ਨੂੰ ਲੈ ਕੇ ਸਾਰਾ ਕੁਝ ਉਹ ਸਾਰਾ ਬਰਬਾਦ ਹੈ, ਠੀਕ ਹੈ। ਤਾਂ physical fitness is most important for everyone. ਤਾਂ ਤੁਸੀਂ ਇਹ ਨਾ ਸੋਚੋ, ਪਿਛਲੀ ਵਾਰ ਦੀ ਗੱਲ ਦੱਸਦਾ ਤੁਹਾਨੂੰ, ਪਿਛਲੀ ਵਾਰ ਜਿਹੜੀ 2023 ਦੇ ਵਿੱਚ ਜਿਹੜਾ ਹੋਇਆ ਬੱਚਿਆਂ ਨਾਲ ਜਿਹੜਾ ਸੀਨ ਹੋਇਆ ਹਨਾ, ਉਹ ਮੈਂ ਚਾਹੁੰਦਾ ਵੀ ਉਹ ਗਲਤੀ ਤੁਸੀਂ ਨਾ ਕਰੋ, ਠੀਕ ਹੈ। ਕੁੜੀਆਂ ਮੁੰਡਿਆਂ ਦੇ ਨਾਲ ਜੋ ਲਾਸਟ ਟਾਈਮ ਤੇ ਉਹਨਾਂ ਤੇ ਬੀਤੀ ਆ, ਮੈਨੂੰ ਪਤਾ ਹੈ ਹਨਾ ਕਿ ਗਰਾਊਂਡ ਦੇ ਵਿੱਚ ਉਹਨਾਂ ਦੇ ਕੀ ਹਾਲਤ ਸੀ ਉਸ ਟਾਈਮ ਤੇ, ਕਿਉਂਕਿ ਸਾਰੇ ਬੱਚੇ ਕੀ ਆ ਪੇਪਰ ਦੇ ਕੇ ਸਾਰੇ ਬਹਿੰਦੇ ਨੇ ਘਰਾਂ 'ਚ ਕਿ ਹੁਣ ਆਊਗਾ ਜੀ ਰਿਜ਼ਲਟ, ਫਿਰ ਅਸੀਂ ਰਿਜ਼ਲਟ ਤੋਂ ਬਾਅਦ ਕਰਾਂਗੇ ਤਿਆਰੀ ਸ਼ੁਰੂ। ਤਾਂ ਦੇਖੋ ਜੀ, ਪੰਜਾਬ ਪੁਲਿਸ ਦਾ ਜੇ ਤੁਸੀਂ ਅਫੀਸ਼ੀਅਲ ਨੋਟੀਫਿਕੇਸ਼ਨ ਪੜ੍ਹਿਆ ਹੋਵੇ, ਠੀਕ ਹੈ, ਤਾਂ ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੁੰਦਾ ਕਿ ਹਾਂ ਭਾਈ ਫਰਵਰੀ ਦੇ ਵਿੱਚ ਜਿਹੜੇ ਤੁਹਾਡੇ ਫਾਰਮ ਖੋਲ੍ਹਣੇ ਨੇ, ਉਸ ਤੋਂ ਬਾਅਦ ਜੂਨ ਜੁਲਾਈ ਦੇ ਵਿੱਚ ਤੁਹਾਡਾ ਪੇਪਰ, ਉਸ ਤੋਂ ਬਾਅਦ ਸਤੰਬਰ ਦੇ ਵਿੱਚ ਵਿੱਚ ਤੁਹਾਡਾ ਫਿਜ਼ੀਕਲ ਟ੍ਰਾਇਲ ਆ ਜਿਹੜਾ ਹੋ ਜਾਣਾ ਹੈ। ਤਾਂ ਉਸ ਅਕੋਰਡਿੰਗ ਤਾਂ ਤੁਹਾਡੇ ਕੋਲ ਸਿਰਫ 2 ਮਹੀਨੇ ਹੀ ਬਚਦੇ ਆ ਜੀ, ਠੀਕ ਹੈ। 2 ਮਹੀਨੇ ਬਚਦਾ ਤੁਹਾਡੇ ਸਾਰੇ ਹੀ ਫਿਜ਼ੀਕਲ ਟ੍ਰਾਇਲ ਨੂੰ ਲੈ ਕੇ। ਤਾਂ ਤੁਸੀਂ ਦੇਖੋ ਜੇ ਬੱਚੇ ਹੁਣ ਮੋਸਟਲੀ ਬੱਚੇ ਕੀ ਆ ਸਾਰਾ ਫੋਕਸ ਲਗਾਉਂਦੇ ਨੇ ਸਟੱਡੀ ਤੇ, ਤੇ ਸਟੱਡੀ ਦੀ ਵਜ੍ਹਾ ਦੇ ਨਾਲ ਆ ਜਿਹੜਾ ਕਾਫੀ ਓਵਰਵੇਟ ਵੀ ਆ ਜਿਹੜਾ ਹੋ ਜਾਂਦੇ ਨੇ। ਤਾਂ ਤੁਸੀਂ ਨੇ ਹੁਣ ਆਪਣੇ weight ਤੇ ਵੀ ਕੰਮ ਕਰਨਾ ਹੈ ਤੇ ਨਾਲ ਦੀ ਨਾਲ ਆਪਣੇ ਜਿਹੜੇ ਫਿਜ਼ੀਕਲ ਟ੍ਰਾਇਲ ਆ ਉਹ ਵੀ ਤੁਸੀਂ ਨੇ ਜਿਹੜੇ ਕਲੀਅਰ ਕਰਨੇ ਨੇ, ਜਿਹੜੇ ਤਿੰਨ ਤੁਹਾਡੇ ਫਿਜ਼ੀਕਲ ਟ੍ਰਾਇਲ ਨੇ ਮਸਟ, ਠੀਕ ਹੈ। ਤਾਂ ਇਹਦੇ ਵਿੱਚ ਕੀ ਕੀ ਆ, ਤੁਹਾਡਾ ਲੌਂਗ ਜੰਪ ਆ, ਰਨਿੰਗ ਆ ਐਂਡ ਹਾਈ ਜੰਪ ਆ, ਹਨਾ, ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਤਿੰਨੋਂ ਟੈਸਟ ਨੇ ਤੁਹਾਡੇ ਮੇਨ ਕੰਪਲਸਰੀ। ਇਹਦੇ ਡਿਟੇਲ ਦੇ ਵਿੱਚ ਵੀਡੀਓ ਆਪਾਂ ਨੇ ਸਾਰੇ YouTube ਦੇ ਉੱਤੇ ਪਾਈਆਂ ਹੋਈਆਂ ਨੇ ਸਭ ਚੀਜ਼ਾਂ ਨੂੰ ਲੈ ਕੇ, ਤਾਂ ਤੁਸੀਂ ਉਸ ਤੇ ਜਾ ਕੇ ਆਪਣਾ ਦੇਖ ਸਕਦੇ ਹੋ ਸਾਰਾ, ਠੀਕ ਹੈ।
ਤੇ ਉਸ ਤੋਂ ਬਾਅਦ ਜਦੋਂ ਹੁਣ ਤੁਹਾਡਾ ਫਿਜ਼ੀਕਲ ਟ੍ਰਾਇਲ ਆ, ਫਿਜ਼ੀਕਲ ਟ੍ਰਾਇਲ ਤੁਹਾਨੂੰ ਪੁੱਛਣਾ ਕਦੋਂ ਹੈ, ਕਦੋਂ ਨਹੀਂ ਸਾਰਾ, ਤਾਂ ਗੱਲ ਇਹ ਹੈ ਕਿ ਤੁਸੀਂ ਨੇ ਸਤੰਬਰ ਤੱਕ ਦਾ, ਪਿਛਲੀ ਵਾਰ ਨਵੰਬਰ ਦੇ ਵਿੱਚ ਹੋਏ ਨੇ ਫਿਜ਼ੀਕਲ ਟ੍ਰਾਇਲ, ਠੀਕ ਹੈ। ਬਟ ਤੁਸੀਂ ਕਿਸੇ ਵੀ ਡਾਊਟ 'ਚ ਨਾ ਰਹੋ, ਠੀਕ ਹੈ, ਕਿ ਲੇਟ ਹੋਊਗਾ ਜਾਂ ਕਿਵੇਂ ਹੋਊਗਾ, ਜਾਂ ਫਿਰ ਤੁਸੀਂ ਨੇ ਐਗਜ਼ਾਮ ਤੋਂ ਬਾਅਦ ਹੀ ਜਦੋਂ ਸਾਡਾ ਰਿਜ਼ਲਟ ਆ ਜਾਊਗਾ ਉਸ ਤੋਂ ਬਾਅਦ ਇਹ ਤਿਆਰੀ ਜਿਹੜੀ ਸ਼ੁਰੂ ਕਰਨੀ ਆ, ਇਹ ਸਭ ਚੀਜ਼ਾਂ ਦੇ ਚੱਕਰ 'ਚ ਨਾ ਰਹੋ ਤੁਸੀਂ, ਠੀਕ ਹੈ। ਐਗਜ਼ਾਮ ਤੋਂ ਰਿਜ਼ਲਟ ਤੋਂ ਬਾਅਦ ਬਹੁਤ ਹੀ ਘੱਟ ਟਾਈਮ ਮਿਲਦਾ, ਬਹੁਤ ਹੀ ਘੱਟ ਟਾਈਮ, ਮਤਲਬ ਇੰਨਾ ਘੱਟ ਟਾਈਮ ਮਿਲਦਾ। ਪਿਛਲੀ ਵਾਰ ਰਾਤ ਨੂੰ 10-11 ਵਜੇ ਮੇਲ ਆਈ ਬੱਚਿਆਂ ਨੂੰ ਕਿ ਹਾਂ ਜੀ, ਤੁਹਾਡਾ ਇੱਕ ਹਫ਼ਤੇ ਬਾਅਦ, 10 ਦਿਨ ਬਾਅਦ ਸਾਡਾ ਤੁਹਾਡਾ ਫਿਜ਼ੀਕਲ ਟ੍ਰਾਇਲ ਆ। ਤਾਂ ਸੋਚੋ ਤੁਸੀਂ, ਉਹ ਬੱਚਾ ਜਿਹਨੇ ਹਲੇ ਕੁਝ ਵੀ ਤਿਆਰੀ ਨਹੀਂ ਸ਼ੁਰੂ ਕੀਤੀ, ਗਰਾਊਂਡ ਦਾ ਮੂੰਹ ਤੱਕ ਨਹੀਂ ਦੇਖਿਆ, ਤਾਂ ਉਹ ਬੱਚਾ 10 ਦਿਨ ਦੇ ਵਿੱਚ ਕਿਵੇਂ ਤਿਆਰੀ ਕਰੂਗਾ, ਹੈ ਨਾ? ਜਿਹੜੇ ਸਬ ਇੰਸਪੈਕਟਰ ਵਾਲੇ ਬੱਚੇ ਸੀਗੇ, ਉਹਨਾਂ ਨੂੰ ਪੁੱਛ ਲਿਓ ਪਿਛਲੀ ਵਾਰ ਕੀ ਹਾਲ ਹੋਇਆ ਸੀਗਾ ਉਹਨਾਂ ਦਾ 10 ਦਿਨ ਜਦੋਂ ਮਿਲੇ ਸੀਗੇ। ਸ਼ੁਕਰ ਕਰੋ ਤਾਂ ਕਿ ਹਾਂ ਕੁਝ ਉੱਥੇ ਪਰੇਡ ਕਰਨੀ ਸੀਗੀ ਪਿਛਲੀ ਵਾਰ, ਠੀਕ ਆ, ਤੇ ਉਹਦੀ ਵਜ੍ਹਾ ਦੇ ਨਾਲ ਉਹਨਾਂ ਨੂੰ ਸੀਗਾ ਤੇ 10 ਦਿਨ ਦੀ ਹੋਰ ਐਡਵਾਂਸ ਥੋੜਾ ਮਿਲ ਗਿਆ ਕਿ 20 ਦਿਨ ਮਿਲ ਗਏ ਚਲੋ, ਨਹੀਂ ਤਾਂ ਜੇ ਉਹ ਨਾ ਪਰੇਡ ਹੁੰਦੀ ਤਾਂ 10 ਦਿਨ ਦੇ ਵਿੱਚ ਵਿੱਚ ਉਹਨਾਂ ਦਾ ਕੰਮ ਹੋ ਜਾਣਾ ਸੀਗਾ। ਤੇ ਇਸੇ ਤਰ੍ਹਾਂ ਫਿਰ ਹੋਇਆ ਕਾਂਸਟੇਬਲ ਵਾਲੇ ਬੱਚਿਆਂ ਨਾਲ ਸੇਮ ਸਾਰਾ, ਹਨਾ, ਸਾਰੇ ਤੁਹਾਨੂੰ 10-15 ਦਿਨ ਮਿਲਦੇ ਆ ਮੋਸਟਲੀ। ਤਾਂ ਤੁਸੀਂ ਇਹ ਗਲਤੀ, ਮੈਂ ਵਾਰ-ਵਾਰ ਇਹੀ ਚੀਜ਼ ਕਹਿਣਾ, ਜਿਹੜੇ ਬੱਚੇ ਆਪਣੇ ਵਿਊਅਰ ਨੇ ਸਾਰੇ, ਫੋਲੋਅਰ ਸਾਰੇ ਦੇਖ ਰਹੇ ਹੋ ਤੁਸੀਂ ਸਾਰੇ, ਹਨਾ, ਤਾਂ ਆਪਣੀ ਫਿਜ਼ੀਕਲ ਤੇ ਹੁਣੇ ਤੁਸੀਂ ਧਿਆਨ ਦਿਓ, ਠੀਕ ਹੈ। ਤੇ ਨਾਲ ਦੀ ਨਾਲ ਹੁਣ ਤੁਹਾਨੂੰ ਪਤਾ ਪੰਜਾਬ ਪੁਲਿਸ ਨਾਲ ਦੇ ਵੈਕੈਂਸੀਆਂ ਬਹੁਤ ਸਾਰੀਆਂ ਕੱਢ ਰਹੀ ਆ, ਹੁਣ ਜੇਲ੍ਹ ਵਾਰਡਨ ਦੀ ਵੈਕੈਂਸੀ ਦਾ ਵੀ ਨੋਟੀਫਿਕੇਸ਼ਨ ਕੀਤਾ ਉਹਨਾਂ ਨੇ, ਹਨਾ। ਤੇ ਫਿਜ਼ੀਕਲ ਫਿਟਨੈਸ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਆ ਜੇ ਤੁਸੀਂ ਜੌਬ ਲੈਣੀ ਆ, ਬੈਲਟ ਜੌਬ ਲੈਣੀ ਆ। ਬੈਲਟ ਜੌਬ ਦੇ ਲਈ ਤੁਹਾਨੂੰ ਪਤਾ ਮੋਸਟ ਇੰਪੋਰਟੈਂਟ ਫਿਜ਼ੀਕਲ ਫਿਟਨੈਸ, ਕਿਉਂਕਿ ਤੁਸੀਂ ਐਜ਼ ਅ ਹੀਰੋ ਹੋ ਤਾਂ ਹੀਰੋ ਤਕੜੇ ਹੀ ਵਧੀਆ ਲੱਗਦੇ ਨੇ, ਹਨਾ, ਢਿੱਲੇ ਵਧੀਆ ਨਹੀਂ ਲੱਗਦੇ ਹੈਗੇ। ਤਾਂ ਤੁਸੀਂ ਐਜ਼ ਅ ਹੀਰੋ ਦੀ ਇੱਕ ਜ਼ਿੰਦਗੀ ਜੀਓ ਤੇ ਆਪਣੇ ਫਿਜ਼ੀਕਲ ਟ੍ਰਾਇਲ ਦੀ ਤੇ ਤਿਆਰੀ ਆ ਜਿਹੜੀ ਆ ਸ਼ੁਰੂ ਕਰ ਦਿਓ ਤੁਸੀਂ। ਆਪਣੀ ਅਕੈਡਮੀ ਦੇ ਵਿੱਚ ਜਿਹੜੇ ਬੈਚ ਆ ਸਟਾਰਟ ਹੋ ਚੁੱਕੇ ਨੇ ਤੇ ਆ ਕੁੜੀਆਂ ਤੇ ਮੁੰਡਿਆਂ ਦੇ ਦੋਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਸਾਰਾ ਕੀਤਾ ਗਿਆ, ਕੁੜੀਆਂ ਦੇ ਲਈ, ਮੁੰਡਿਆਂ ਲਈ ਸਭ ਚੀਜ਼ਾਂ, ਤੇ ਬਹੁਤ ਹੀ ਜ਼ਿਆਦਾ ਲਿਮਟਿਡ ਫੀਸ ਹੈ ਆਪਣੀ ਅਕੈਡਮੀ ਦੀ ਤੇ ਰਿਜ਼ਲਟ 101% ਆਪਾਂ ਤੁਹਾਨੂੰ ਦਿੰਨੇ ਆ, ਠੀਕ ਹੈ। ਤੇ ਬਾਕੀ ਆਪਣੀ ਅਕੈਡਮੀ ਦੇ ਰਿਵਿਊਜ਼ ਨੇ, ਤੁਸੀਂ ਰਿਵਿਊਜ਼ ਚੈੱਕ ਕਰੋ, ਠੀਕ ਹੈ, ਜਾ ਕੇ ਸਾਰਾ ਤੁਸੀਂ ਦੇਖ ਸਕਦੇ ਹੋ ਉੱਥੇ ਬੱਚਿਆਂ ਦੇ ਕਿਸ ਕਿਸ ਤਰ੍ਹਾਂ ਦੇ ਰਿਵਿਊਜ਼ ਹੈ, ਕੀ ਕੀ ਹੈ, ਸਭ ਚੀਜ਼ਾਂ ਲੈ ਕੇ ਅਕੈਡਮੀ ਦੇ ਬਾਰੇ। ਤੇ ਤੁਸੀਂ ਜਿਸ ਦਿਨ ਵੀ ਤੁਸੀਂ ਆਣਾ ਹੋਵੇ, ਤੁਸੀਂ ਮੈਨੂੰ ਕਾਲ ਕਰਕੇ ਆ ਸਕਦੇ ਹੋ ਤੇ ਵਿਜ਼ਿਟ ਕਰੋ ਅਕੈਡਮੀ, ਪਹਿਲਾਂ ਆ ਕੇ ਦੇਖੋ ਸਾਰਾ ਕੁਝ ਸਿਸਟਮ, ਹਨਾ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਆਪਣਾ ਕਿਸ ਤਰ੍ਹਾਂ ਦਾ ਸਾਰਾ ਸ਼ਡਿਊਲ ਹੈ, ਸਭ ਚੀਜ਼ਾਂ ਨੂੰ ਲੈ ਕੇ। ਗਰਾਊਂਡ ਦੇਖੋ, ਰਹਿਣ ਸਹਿਣ ਦਾ ਦੇਖੋ, ਖਾਣ ਪੀਣ ਦਾ ਦੇਖੋ, ਸਭ ਇੱਕ ਨੰਬਰ ਤੁਹਾਨੂੰ ਸਾਰਾ ਕੁਝ ਮਿਲੇਗਾ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਮੇਰੇ ਨਾਲ ਜੁੜ ਕੇ ਆਪਣਾ ਜਿਹੜਾ ਵਰਦੀ ਪਾਉਣ ਦਾ ਸੁਪਨਾ ਹੈ ਉਹ ਪੂਰਾ ਕਰ ਸਕਦੇ ਹੋ। ਮੈਂ ਬਹੁਤ ਜ਼ਿਆਦਾ ਲੱਕੀ ਹਾਂ ਉਹਨਾਂ ਬੱਚਿਆਂ ਲਈ ਜਿਨ੍ਹਾਂ ਨੇ ਵਰਦੀ ਪਾਣੀ ਹੈ ਮੋਸਟਲੀ, ਹੈ ਨਾ। ਤੇ ਕੋਈ ਵੱਡੀ ਗੱਲ ਨਹੀਂ ਹੈਗੀ, ਬਸ ਜਸਟ ਤੁਹਾਨੂੰ ਸਹੀ ਗਾਈਡੈਂਸ ਕਰਨ ਦੀ ਗੱਲ ਆ। ਫਿਜ਼ੀਕਲ ਫਿਟਨੈਸ ਤੁਹਾਨੂੰ ਹਰ ਕੋਈ ਕਰਵਾ ਦਿੰਦਾ ਏ, ਬਟ ਜੋ ਇੱਕ ਤੁਹਾਨੂੰ ਮੈਂਟਲੀ ਸਟਰੋਂਗ ਆ, ਠੀਕ ਹੈ, ਇੱਕ ਤੁਹਾਨੂੰ ਡਾਇਰੈਕਸ਼ਨ ਦੇਣੀ ਆ। ਆਪਾਂ ਇੱਥੇ ਸਿਰਫ ਟ੍ਰੇਨਿੰਗ ਸਿਰਫ ਇਹ ਨਹੀਂ ਹੈ ਕਿ ਹਾਂ ਤੁਹਾਡੇ ਤਿੰਨੋਂ ਫਿਜ਼ੀਕਲ ਟ੍ਰਾਇਲ ਆ ਜਿਹੜੇ ਕਲੀਅਰ ਕਰਾ ਦੇਣਾ। ਮੇਰਾ ਮਕਸਦ ਇਹ ਹੈ ਕਿ ਬੱਚੇ ਨੂੰ ਨੈਤਿਕਤਾ ਸਿਖਾਣੀ, ਕਿੱਦਾਂ ਉਹਨੇ ਰਹਿਣਾ ਸਹਿਣਾ ਅੱਗੇ, ਸਭ ਚੀਜ਼ਾਂ ਨੂੰ ਲੈ ਕੇ ਟ੍ਰੇਨਿੰਗ ਜਦੋਂ ਕਰਨੀ ਆ ਲਾਈਫ ਦੇ ਵਿੱਚ, ਠੀਕ ਹੈ, ਅੱਗੇ ਵਧਣਾ ਏ, ਅਫਸਰ ਦੇ ਨਾਲ ਕਿੱਦਾਂ ਟਰੀਟ ਕਰਨਾ ਏ, ਰਹਿਣ ਸਹਿਣ ਲੋਕਾਂ ਦੇ ਵਿੱਚ ਕਿਵੇਂ ਹੋਏਗਾ ਉਹਦਾ, ਇੱਕ ਚੰਗਾ ਇਨਸਾਨ ਉਹਨੇ ਕਿਵੇਂ ਬਣਨਾ ਏ, ਕਿਵੇਂ ਆਪਣੀ ਲਾਈਫ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਉਹਨੇ ਅੱਗੇ ਵਧਣਾ ਏ, ਕੀ ਚੀਜ਼ਾਂ ਉਹਨੂੰ ਕਰਨੀਆਂ ਪੈਣੀਆਂ ਨੇ, ਫਿਜ਼ੀਕਲ ਫਿਟਨੈਸ ਉਹਦਾ ਕਿੰਨਾ ਸਾਥ ਦੇਗੀ, ਮੈਂਟਲੀ ਉਹਦਾ ਸਹੀ ਹੋਣਾ, ਮੈਂਟਲੀ ਉਹਦਾ ਸਟਰੋਂਗ ਹੋਣਾ ਕਿੰਨਾ ਜ਼ਿਆਦਾ ਜ਼ਰੂਰੀ ਹੈ, ਚਾਹੇ ਕੁੜੀ ਹੈ ਚਾਹੇ ਮੁੰਡਾ ਹੈ, ਠੀਕ ਹੈ। ਅੱਜ ਕੱਲ੍ਹ ਤੁਹਾਨੂੰ ਪਤਾ ਮਾਨਸਿਕਤਾ ਦੀਆਂ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ, ਠੀਕ ਹੈ, ਉਹ ਲੱਗਦੀਆਂ ਨੇ ਬੱਚਿਆਂ ਨੂੰ, ਮੋਸਟਲੀ ਡਿਪਰੈਸ਼ਨ ਦੀਆਂ, ਹੋਰ ਸਭ ਚੀਜ਼ਾਂ ਦੀਆਂ, ਆਏ ਦਿਨ ਹੀ ਇਹ ਸਭ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਠੀਕ ਹੈ। ਤੇ ਮੇਰਾ ਮੇਨ ਮਕਸਦ ਹੁੰਦਾ ਕਿ ਬੱਚੇ ਨੂੰ ਤੰਦਰੁਸਤ ਕੀਤਾ ਜਾਵੇ ਦਿਮਾਗੀ ਤੌਰ ਤੇ, ਸਰੀਰਕ ਤੌਰ ਤੇ। ਤਾਂ ਤੁਸੀਂ ਜ਼ਰੂਰ ਮੇਰੇ ਨਾਲ ਜੁੜੋ ਤੇ ਤਾਂ ਕਿ ਤੁਹਾਡਾ ਏਮ ਆ ਜਿਹੜਾ, ਬਹੁਤ ਹੀ ਛੋਟਾ ਜਿਹਾ ਏਮ ਆ, ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ, ਹੈ ਨਾ, ਤੁਹਾਡੇ ਲਈ। ਪਰ ਗੱਲ ਇਹ ਹੈ ਕਿ ਸਹੀ ਗਾਈਡੈਂਸ, ਜੇ ਤੁਸੀਂ ਸਹੀ ਹੱਥਾਂ ਦੇ ਵਿੱਚੋਂ ਤਾਂ ਤੁਹਾਨੂੰ ਇਹ ਏਮ ਬਹੁਤ ਛੋਟਾ ਜਿਹਾ ਲੱਗਣਾ ਹੈ, ਠੀਕ ਹੈ। ਚਲੋ ਠੀਕ ਹੈ ਜੀ, ਕਾਫੀ ਹੋ ਗਿਆ ਗੱਲਾਂ ਬਾਤਾਂ, ਮੈਂ ਵੀ ਆਲਮੋਸਟ ਆਪਣੀ ਮੰਜ਼ਿਲ ਤੇ ਪਹੁੰਚ ਹੀ ਗਿਆ। ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇ ਨਾਲ। ਜੇ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਕਾਲ, ਕੋਈ ਕੁਐਰੀ ਹੋਵੇ ਤਾਂ ਮੈਨੂੰ ਆ ਨੀਚੇ ਦਾ ਨੰਬਰ ਦਾ ਜਿਹੜਾ, ਇਸ ਤੇ ਤੁਸੀਂ ਕਾਲ ਕਰ ਸਕਦੇ ਹੋ। ਤੇ ਕੋਸ਼ਿਸ਼ ਕਰਿਓ ਕਿ ਸ਼ਾਮ ਤੇ ਸਵੇਰੇ ਥੋੜ੍ਹਾ ਜਿਹਾ ਫੋਨ ਅਵੋਇਡ ਕरें, ਹੈ ਨਾ, ਤਾਂ ਕਿ ਮੈਂ ਗਰਾਊਂਡ ਦੇ ਵਿੱਚ ਹੁੰਦਾ, ਕਈ ਵਾਰ ਮੈਂ ਫੋਨ ਨਾ ਪਿਕ ਕਰ ਪਾਵਾਂ, ਤਾਂ ਤੁਸੀਂ ਮੈਸੇਜ ਡ੍ਰੌਪ ਕਰ ਸਕਦੇ ਹੋ WhatsApp ਤੇ, ਮੈਂ ਤੁਹਾਡੇ ਹਰ ਇੱਕ ਕਾਲ ਜਾਂ ਕੁਐਰੀ ਦਾ ਜਿਹੜਾ ਜਵਾਬ ਦੇਵਾਂਗਾ। ਠੀਕ ਹੈ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਜੈ ਹਿੰਦ ਤੇ ਬਾਏ ਬਾਏ।